ਬਿਲਕੁਲ ਛੱਤ ਦੇ ਉੱਪਰ ਲੋਕਾਂ ਨੇ ਸਮਾਨ ਕੱਢ ਕੇ ਰੱਖਿਆ ਹੋਇਆ। ਤੇ ਇਸ ਜਿਹੜੀਆਂ ਤਸਵੀਰਾਂ ਨੇ, ਬਰਬਾਦੀ ਦੀਆਂ ਤਸਵੀਰਾਂ ਨੇ। ਦੋ ਹਜ਼ਾਰ ਤੇਈ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਲੋਕਾਂ ਨੂੰ ਜਿਹੜਾ ਸਤਲੁਜ ਦਰਿਆ ਨੇ ਪਾਣੀ ਨੇ ਮਾਰਿਆ ਸੀ ਤੇ ਅੱਜ ਫਿਰ ਉਹੀ ਹਾਲਾਤ ਇਹਨਾਂ ਲੋਕਾਂ ਦੇ ਬਣੇ ਹੋਏ ਆ। ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਇਸ ਬੰਨ ਦੇ ਉੱਪਰ ਇਹਨਾਂ ਨੇ ਸ਼ਰਨ ਲਈ ਹੋਈ ਆ। ਤਾਂ ਇਧਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਰਾਤ ਸਾਰੀ ਬਾਰਿਸ਼ ਹੁੰਦੀ ਰਹੀ ਆ ਔਰ ਇਸ ਬਾਰਿਸ਼ ਦੇ ਵਿੱਚ ਇਹ ਲੋਕ ਜਿਹੜੇ ਆ ਖੁੱਲੇ ਅਸਮਾਨ ਦੀ ਛੱਤ ਦੇ ਹੇਠ ਇਹ ਭਿੱਜਦੇ ਰਹੇ ਆ।
ਬੜੇ ਮੰਦੇ ਹਾਲਾਤ ਨੇ ਬੇਟਾ, ਕੀ ਕਰੀਏ ਹੁਣ, ਮੁਸੀਬਤ ਦੇ ਮਾਰੇ ਪਏ ਆ। ਵੇਖ ਅੰਦਰਾਂ 'ਚ ਪਾਣੀ, ਛੱਤਾਂ ਤੇ ਪਾਣੀ, ਕਿੱਥੇ ਜਾਈਏ ਬੱਚੇ ਲੈ ਕੇ? ਇੱਥੇ ਪਏ, ਬਾਰਿਸ਼ ਪਈ ਜਾਂਦੀ, ਬੱਚੇ ਬਿਮਾਰ ਹੋਈ ਜਾਂਦੇ, ਆਪ ਵੀ ਹੋਈ ਜਾਂਦੇ, ਬੋਲਾ ਵੀ ਨਹੀਂ ਜਾਂਦਾ, ਸਿਰ ਸਾਰੇ ਪੱਟਣ ਵਾਲੇ ਹੋਏ।
ਰਾਤ ਤੁਸੀਂ ਛੱਤ ਇੱਥੇ ਬਾਹਰ ਕੱਢੀ?
ਇੱਥੇ ਹੀ ਕੱਟੀ ਬਾਹਰ, ਮੀਂਹ 'ਚ ਹੀ ਕੱਟੀ, ਨਾ ਕੁਛ ਨਹੀਂ ਪਹੁੰਚਿਆ ਕੁਛ ਵੀ।
ਹੂੰ ਤੇਰਾ ਡੰਗਰਾਂ ਦਾ ਕੀ ਹਾਲ ਆ?
ਉਹਨਾਂ ਦਾ ਤਾਂ ਮੰਦਾ ਹੀ ਸੱਪ ਲੜ ਗਿਆ, ਵੇਖ ਵੇਖੀ ਜਾਂਦਾ, ਡਾਕਟਰ ਹੁਣ ਲਿਆਂਦਾ, ਉਹਨਾਂ ਤੋਂ ਦਵਾਈ ਕਰਾਈ, ਕੱਲ ਵੀ ਕਰਾਈ, ਅੱਜ ਵੀ। ਅਜੇ ਨੀਰਾ ਹੀ ਨਹੀਂ ਚਰਦੀ ਤੇ ਨਾ ਨੀਰਾ ਪਹੁੰਚੇ। ਖਾਣ ਪੀਣ ਨੂੰ ਅਸੀਂ ਢਿੱਡ ਭਰੀ ਜਾਵਾਂ, ਅਗਲੇ ਸਾਲ ਫੇਰ ਆ ਜਾਂਦਾ, ਅਗਲੇ ਸਾਲ ਫੇਰ ਆ ਜਾਂਦਾ, ਤਾਂ ਮੜ ਜੇ ਉਥਾਂ ਉਹਨੇ ਫੇਰ ਥੱਲੇ ਚਲੇ ਜਾਂਦੇ। ਕਿੱਥੇ ਸਾਡੀ ਜ਼ਿੰਦਗੀ ਹੈ?
ਉਹਨੂੰ ਤਸਵੀਰ ਵੀ ਦਿਖਾ ਰਹੇ ਨੇ ਉਸ ਮੱਝ ਦੀ ਜਿਹਨੂੰ ਜ਼ਹਿਰੀਲੀ ਚੀਜ਼ ਲੜੀ ਹੈਗੀ ਹੈ। ਡਾਕਟਰ ਸਾਹਿਬ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਬੜੀ ਬਹੁਤ ਬਹੁਤ ਜ਼ਿਆਦਾ ਸੋਜ ਸੀ। ਤੇ ਇਹ ਹਾਲਾਤ ਇਸ ਇਲਾਕੇ ਦੇ ਵਿੱਚ ਬਣੇ ਹੋਏ ਆ। ਤਾਂ ਇਹਨਾਂ ਲੋਕਾਂ ਦੇ ਜਿਹੜੇ ਹਾਲਾਤ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਲੋਕ ਆਪਣੇ ਘਰ-ਬਾਰ ਛੱਡ ਕੇ, ਕਿਉਂਕਿ ਘਰਾਂ ਦੇ ਵਿੱਚ ਤਾਂ ਪਾਣੀ ਵੜ ਗਿਆ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਾਰਾ ਸਮਾਨ ਭਿੱਜ ਗਿਆ, ਦਾਣਾ ਫੱਕਾ ਜੋ ਸਾਲ ਵਾਸਤੇ ਜੋੜਿਆ ਸੀਗਾ ਰੋਟੀ ਟੁੱਕ ਵਾਸਤੇ ਉਹ ਸਾਰਾ ਤਬਾਹ ਹੋ ਗਿਆ। ਤਾਂ ਇਹ ਲੋਕ ਜਿਹੜੇ ਇਸ ਬੰਨ ਤੇ ਇਹਨਾਂ ਨੇ ਸ਼ਰਨ ਲਈ ਹੋਈ ਆ।
ਆਹ ਅੰਦਰਾਂ ਜਾ ਕੇ ਵੇਖ ਲਓ ਤੁਸੀਂ ਆਪ, ਬੇੜੀ ਹੁੰਦੀ ਤੇ ਤੁਰ ਕੇ ਵੇਖਿਓ, ਇੰਨਾ ਇੰਨਾ ਸਾਰਾ ਕੁਝ ਕਿੰਨਾ ਜੋੜਨੇ ਆਪਾਂ, ਘਰ ਦੀ ਸੂਈ ਸਲਾਈ ਸਾਰਾ ਹੀ ਗੁੱਗਲ ਹੋ ਜਾਂਦਾ।
ਹੂੰ
ਕਿੱਥੋਂ ਤਾਂ ਹੋਈਏ, ਅਸੀਂ ਨਹੀਂ ਹੋ ਸਕਦੇ।
ਇਹਨਾਂ ਨਿੱਕੀਆਂ ਨਿੱਕੀਆਂ ਮਾਸੂਮਾਂ ਦਾ ਕੀ ਕਸੂਰ ਹੈ, ਕਿਉਂਕਿ ਇਹਨਾਂ ਨੂੰ ਕੋਈ ਵੀ ਜਿਹੜੀ ਉਹ ਛੱਤ ਨਸੀਬ ਨਹੀਂ ਹੋਈ। ਇਹ ਲੋਕ ਵਿਚਾਰੇ ਪਿਛਲੇ ਇੱਕ ਹਫ਼ਤੇ ਤੋਂ ਇਸ ਤਰ੍ਹਾਂ ਹੀ ਦਿਨ ਪਰ ਰਾਤ ਇਹਨਾਂ ਮੰਜਿਆਂ ਦੇ ਉੱਪਰ ਇਸ ਸੜਕ ਦੇ ਉੱਪਰ ਕੱਟ ਰਹੇ ਨੇ।
ਬਹੁਤ ਤੰਗ ਹੈ ਅਸੀਂ, ਬਹੁਤ ਬੋਲਾ ਨਹੀਂ ਜਾਂਦਾ, ਗਲੇ ਖਰਾਬ ਹੋਏ ਪਏ, ਪਾਣੀ ਗੰਦੇ ਪੀ, ਨਾ ਕੋਈ ਪਲੱਚ ਨਾ ਕੋਈ ਲੈ ਨਾ ਵਗੈਰਾ। ਵੇਖ ਕਿੱਥੇ ਬੰਨਾਂ ਤੇ ਬੈਠੇ, ਸੱਪ ਵੀ ਮੰਜਾਂ ਤੇ ਚੜ ਜਾਂਦੇ।
ਬੰਨ ਆ ਜਿਹੜਾ ਇਹ ਪਾਕਨ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਇਹ ਬੰਨ ਬਣਿਆ ਹੈਗਾ। ਤਾਂ ਇਸ ਜਿਹੜਾ ਇੱਧਰ ਸੱਜੇ ਪਾਸੇ ਇਹ ਮਾਰ ਕੀਤੀ ਹੋਈ ਹੈ ਦਰਿਆ ਨੇ ਤੇ ਖੱਬੇ ਪਾਸੇ ਬੇਸ਼ੱਕ ਚਲੋ ਸੋਕਾ ਦਾ ਹੈਗਾ, ਪਰ ਇੱਧਰ ਤੁਸੀਂ ਦੇਖੋ ਇਹ ਜਿਹੜਾ ਤਬਾਹੀ ਦਾ ਮੰਜ਼ਰ, ਖੌਫਨਾਕ ਤਸਵੀਰਾਂ, ਦਰਦ ਭਰੀਆਂ ਲੋਕਾਂ ਦੀਆਂ ਆਵਾਜ਼ਾਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਦੁਖੀ ਹੋਏ ਪਏ ਨੇ ਸਾਰੇ ਇਸ ਏਰੀਏ ਤੋਂ। ਕੋਈ ਅੱਗੇ ਨਾ ਅੱਗਾ ਦਿੰਦਾ ਨਾ ਪਿੱਛਾ ਦਿੰਦਾ, ਪਿੱਛਾ ਤਬਾਹ ਹੋ ਗਿਆ। ਅੱਗੇ
ਜਿਹੜਾ ਆਉਂਦਾ ਭਾਈ ਵੀਡੀਓ ਬਣਾ ਕੇ ਲੈ ਜਾਂਦੇ ਆ, ਕੋਈ ਦੇ ਕੇ ਨਹੀਂ ਇੱਥੇ ਜਾਂਦੇ
ਹੂੰ ਲੀਡਰ ਆਉਂਦੇ ਆ, ਆਪਦੀ ਵੀਡੀਓ ਬਣਾਉਂਦੇ ਆ ਤੇ ਚੱਲ ਜਾਂਦੇ।
ਤੇ ਉਹ ਉਦੋਂ ਚੱਲ ਜਾਂਦੇ ਆ।
ਹਾਂ।
ਹਾਂ।
ਜੇ ਪਾਣੀ ਹਟਦਾ ਤਾਂ ਉਤੋਂ ਦੇ ਜੰਗ ਲੱਗ ਗਿਆ, ਜੇ ਜੰਗ ਹਟਦਾ ਤਾਂ ਪਾਣੀ ਆ ਗਿਆ। ਕੋਈ ਜ਼ਿੰਦਗੀ, ਕੋਈ ਜ਼ਿੰਦਗੀ ਨਹੀਂ।
ਅ, ਜੀ ਬਿਲਕੁਲ, ਪਹਿਲਾਂ ਤਾਂ ਮੌਸਮ ਦੀ ਗੱਲ ਕਰਦੇ। ਕੱਲ ਦੁਪਹਿਰ ਤੋਂ ਹੀ ਬਾ- ਬਾਰਿਸ਼ ਹੋ ਰਹੀ ਆ, ਫਿਰੋਜ਼ਪੁਰ ਦੇ ਵਿੱਚ ਮੌਲੇਦਾਰ ਬਾਰਿਸ਼ ਹੋ ਰਹੀ ਆ ਔਰ ਅਸੀਂ ਇਸ ਵੇਲੇ ਪਾਕਿਸਤਾਨ ਦੇ ਬਿਲਕੁਲ ਸਰਹੱਦ ਦੇ ਨੇੜੇ ਮੌ- ਮੌਜੂਦ ਆ ਔਰ ਅਸੀਂ ਬੰਨ ਦੇ ਉੱਪਰ ਖੜੇ ਆ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਸਤਲੁਜ ਦਰਿਆ ਨੇ ਆ ਮਾਰ ਕੀਤੀ ਹੈਗੀ ਆ। ਤਾਂ ਇੱਧਰਲੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਔਰ ਇਹ ਪਾਣੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਘਰਾਂ ਦੇ ਵਿੱਚ ਮਾਰ ਕਰਦਾ ਨਜ਼ਰ ਆ ਰਿਹਾ ਔਰ ਲੋਕ ਜਿਹੜੇ ਆ ਤਰਾਹ ਤਰਾਹ ਕਰਦੇ ਪਏ ਆ। ਇੱਕ ਹੋਰ ਤੁਹਾਨੂੰ ਤਸਵੀਰ ਦਿਖਾਉਣੀ ਆ ਤੇ ਬਿਲਕੁਲ ਛੱਤ ਦੇ ਉੱਪਰ ਲੋਕਾਂ ਨੇ ਸਮਾਨ ਕੱਢ ਕੇ ਰੱਖਿਆ ਹੋਇਆ। ਤੇ ਇਸ ਜਿਹੜੀਆਂ ਤਸਵੀਰਾਂ ਨੇ ਬਰਬਾਦੀ ਦੀਆਂ ਤਸਵੀਰਾਂ ਨੇ। ਦੋ ਹਜ਼ਾਰ ਤੇਈ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਲੋਕਾਂ ਨੂੰ ਅਹ ਜਿਹੜਾ ਸਤਲੁਜ ਦਰਿਆ ਨੇ ਪਾਣੀ ਨੇ ਮਾਰਿਆ ਸੀ ਤੇ ਅੱਜ ਫਿਰ ਉਹੀ ਹਾਲਾਤ ਇਹਨਾਂ ਲੋਕਾਂ ਦੇ ਬਣੇ ਹੋਏ ਆ। ਉੱਪਰੋਂ ਅ, ਰੱਬ ਵੀ ਜਿਹੜਾ ਲਗਾਤਾਰ ਬਾਰਿਸ਼ ਕਰ ਰਿਹਾ, ਕਿਉਂਕਿ ਕੱਲ ਢਾਈ ਵਜੇ ਤੋਂ ਲੱਗਾ ਔਰ ਅੱਜ ਹੁਣ ਤੱਕ ਜਿਹੜੀ ਉਹ ਬਾਰਿਸ਼ ਹੁੰਦੀ ਵੇਖੀ ਗਿਆ। ਇਸ ਵੇਲੇ ਮਾਮੂਲੀ ਜੀ ਮ- ਕੋਈ ਸਲੋ ਹੋਈ ਆ। ਤਾਂ ਉੱਪਰ ਬੱਦਲ ਛਾਏ ਹੋਏ ਨੇ, ਕਾਲੀਆਂ ਘਟਾਵਾਂ ਨੇ ਔਰ ਥੱਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ ਬਰਬਾਦੀ ਦਾ ਮੰਜ਼ਰ ਆ। ਔਰ ਚਾਰ ਚਫੇਰੇ ਤਸਵੀਰ ਅ, ਜਿਹੜਾ ਜਿੰਨਾ ਵੀ ਇਲਾਕਾ ਹੈਗਾ ਸਾਰਾ ਸਤਲੁਜ ਦਰਿਆ ਦੀ ਮਾਰ ਹੇਠ ਆ। ਤਾਂ ਜਿੰਨਾ ਝੋਨਾ ਸੀ, ਹਰਾ ਚਾਰਾ ਸੀ, ਸਬਜ਼ੀਆਂ ਸੀ, ਇਹਨਾਂ ਲੋਕਾਂ ਦੀਆਂ ਸਭ ਤਬਾਹ ਹੋ ਗਈਆਂ। ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਇਸ ਬੰਨ ਦੇ ਉੱਪਰ ਇਹਨਾਂ ਨੇ ਸ਼ਰਨ ਲਈ ਹੋਈ ਆ। ਤਾਂ ਇਧਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਰਾਤ ਸਾਰੀ ਬਾਰਿਸ਼ ਹੁੰਦੀ ਰਹੀ ਆ ਔਰ ਇਸ ਬਾਰਿਸ਼ ਦੇ ਵਿੱਚ ਇਹ ਲੋਕ ਜਿਹੜੇ ਆ ਖੁੱਲੇ ਅਸਮਾਨ ਦੀ ਛੱਤ ਦੇ ਹੇਠ ਇਹ ਭਿੱਜਦੇ ਰਹੇ ਆ। ਤਾਂ ਇਸ ਇਲਾਕੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਰਾਹਤ ਕੈਂਪ ਉਹ ਜਿਹੜਾ ਨਹੀਂ ਬਣਾਇਆ ਗਿਆ ਔਰ ਪਿੱਛੇ ਇੱਕ ਰਾਹਤ ਕੈਂਪ ਹੈਗਾ। ਰਾਤ ਸਾਰੀ ਬਾਰਿਸ਼ ਹੁੰਦੀ ਗਈ ਔਰ ਉਸ ਕੈਂਪ ਦੇ ਵਿੱਚ ਵੀ ਕੋਈ ਅਹ, ਜਿਸ ਤਰ੍ਹਾਂ ਛੱਤ ਨਹੀਂ ਸੀ ਉਹਨਾਂ ਲੋਕਾਂ ਵਾਸਤੇ। ਤਾਂ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਲੋਕਾਂ ਦੇ ਨਾਲ, ਲੋਕ ਮੌਜੂਦ ਆ, ਕਿਉਂਕਿ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਦੇ ਬਦ ਤੋਂ ਬਦਤਰ ਹੋ ਚੁੱਕੇ। ਇੱਕ ਸਾਡੇ ਨਾਲ ਅਹ, ਔਰਤ ਮੌਜੂਦ ਹੈ। ਭੈਣ ਜੀ, ਕਿੱਦਾਂ ਦੇਖਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ ਇਸ?
ਬੜੇ ਮੰਦੇ ਹਾਲਾਤ ਨੇ ਬੇਟਾ, ਕੀ ਕਰੀਏ ਹੁਣ, ਮੁਸੀਬਤ ਦੇ ਮਾਰੇ ਪਏ ਆ। ਵੇਖ ਅੰਦਰਾਂ 'ਚ ਪਾਣੀ, ਛੱਤਾਂ ਤੇ ਪਾਣੀ, ਕਿੱਥੇ ਜਾਈਏ ਬੱਚੇ ਲੈ ਕੇ? ਇੱਥੇ ਪਏ, ਬਾਰਿਸ਼ ਪਈ ਜਾਂਦੀ, ਬੱਚੇ ਬਿਮਾਰ ਹੋਈ ਜਾਂਦੇ ਨੇ, ਆਪ ਵੀ ਹੋਈ ਜਾਂਦੇ, ਬੋਲਾ ਵੀ ਨਹੀਂ ਜਾਂਦਾ, ਸਿਰ ਸਾਰੇ ਪੱਟਣ ਵਾਲੇ ਹੋ।
ਰਾਤ ਤੁਸੀਂ ਛੱਤ ਇੱਥੇ ਹੀ ਬਾਹਰ ਕੱਢੀ?
ਇੱਥੇ ਹੀ ਕੱਟੀ ਬਾਹਰ, ਮੀਂਹ 'ਚ ਹੀ ਕੱਟੀ, ਨਾ ਕੁਛ ਨਹੀਂ ਪਹੁੰਚਿਆ ਕੁਛ ਵੀ।
ਹੂੰ ਕੋਈ ਖਾਣਾ, ਕੋਈ ਡੰਗਰਾਂ?
ਆ ਖਾਣਾ ਮਾੜਾ ਮੋਟਾ ਗੁਰਦੁਆਰੇ ਵਿਚਾਰੇ ਆਪਦੇ ਆਹ ਜਿਹੜੇ ਇਧਰਲੇ ਮਾੜੇ ਮੋਟੇ ਬਣਾ ਕੇ ਖਵਾਈ ਜਾਂਦੇ ਨੇ, ਹੋਰ ਉੱਤੋਂ ਕਿਤੋਂ ਹੀ ਨਹੀਂ ਆਇਆ ਕੁਛ।
ਹੂੰ ਹੂੰ
ਹਾਂ, ਬਾਹਲੇ ਹੀ ਔਖੇ ਆ, ਬਾਹਲੇ ਹੀ। ਇਹਦੇ ਨਾਲ ਤਾਂ ਸਾਨੂੰ ਪਰਾਂ ਹੀ ਲੰਘਾ ਦੇਣ ਕਿਤੇ ਪਾਣੀ।
ਡੰਗਰਾਂ ਡੰਗਰਾਂ ਦਾ ਕੀ ਹਾਲ ਆ?
ਉਹਨਾਂ ਦਾ ਤਾਂ ਮੰਦਾ ਹੀ ਸੱਪ ਲੜ ਗਿਆ। ਵੇਖ ਵੇਖੀ ਜਾਂਦਾ, ਡਾਕਟਰ ਹੁਣ ਲਿਆਂਦਾ, ਉਹਨਾਂ ਤੋਂ ਦਵਾਈ ਕਰਾਈ, ਕੱਲ ਵੀ ਕਰਾਈ, ਅੱਜ ਵੀ। ਅਜੇ ਨੀਰਾ ਹੀ ਨਹੀਂ ਚਰਦੀ ਤੇ ਨਾ ਨੀਰਾ ਪਹੁੰਚੇ।
ਮੱਝ ਨੂੰ ਸੱਪ ਲੜ ਗਿਆ।
ਹਾਂ, ਮੱਝ ਨੂੰ ਸੱਪ ਲੜਿਆ।
ਹਾਂ
ਅੱਜ ਕੱਲ ਲੱਖ ਤੋਂ ਮੱਝ ਮਿਲਦੀ ਹੈ, ਕਿਵੇਂ ਲੱਕੜ ਤਰ੍ਹਾਂ ਹੋ ਗਈ ਮਿੰਟਾਂ 'ਚ, ਜ਼ਹਿਰੀਲੀ ਚੀਜ਼ ਲੜ ਗਈ।
ਹਾਂ ਹਾਂ
ਹੁਣ ਕੀ ਕਰੀਏ ਪੁੱਤ, ਬੜੇ ਔਖੇ ਪਏ ਬੜੇ।
ਹਾਂ
ਕੋਈ ਸਰਕਾਰ ਨਹੀਂ ਸਾਡੀ ਸੁਣਦੀ ਪਈ ਕੋਈ ਵੀ।
ਹੂੰ
ਮੌਤ ਮਰੇ ਗਏ ਨੇ, ਟਾਈਮ ਕੱਢ ਕੇ ਆਦੇ ਚਲੇ ਜਾਂਦੇ ਨੇ ਗੱਡੀਆਂ ਤੇ ਆ ਕੇ ਵੇਖ ਫੂਕ ਕੇ ਗਾਂਹ ਹੀ ਚਲੇ ਜਾਂਦੇ ਨੇ।
ਹੂੰ ਕੋਈ ਦਿੰਦੇ ਨਹੀਂ ਗੇ।
ਕੋਈ ਕੀ ਉਹਨਾਂ ਨੇ ਦੇਣਾ? ਸੰਤ ਪੰਜ ਪੰਜ ਮਰਲੇ ਉੱਥੇ ਕਿਤੇ ਦੇ ਦੇਣ ਤਾਂ ਉਹੀ ਸਾਨੂੰ ਚੰਗੇ ਨੇ।
ਹੂੰ ਹੂੰ
ਬਾਹਰ ਕਿਤੇ ਸ਼ਹਿਰਾਂ 'ਚ ਲੋਕਾਂ ਨੂੰ ਦਿੱਤੀ ਜਾਂਦੇ ਤੇ ਸਾਡੇ ਗਰੀਬਾਂ ਵਾਸਤੇ ਕੁਛ ਨਹੀਂ ਹੈਗਾ।
ਹੂੰ
ਬੱਚੇ ਤਾਂ ਅਸੀਂ ਬਾਹਰ ਕੱਢ ਲਈਏ ਹੈਂ, ਖਾਣ ਪੀਣ ਨੂੰ ਅਸੀਂ ਢਿੱਡ ਭਰੀ ਜਾਵਾਂ, ਅਗਲੇ ਸਾਲ ਫੇਰ ਆ ਜਾਂਦਾ, ਅਗਲੇ ਸਾਲ ਫੇਰ ਆ ਜਾਂਦਾ, ਤਾਂ ਮੜ ਜੇ ਉਥਾਂ ਉਹਨੇ ਫੇਰ ਥੱਲੇ ਚਲੇ ਜਾਂਦੇ।
ਹੂੰ
ਕਿੱਥੇ ਸਾਡੀ ਜ਼ਿੰਦਗੀ ਹੈ?
ਹੂੰ ਹੂੰ
ਕੋਈ ਜ਼ਿੰਦਗੀ ਨਹੀਂ ਸਾਡੀ, ਕੋਈ ਸਰਕਾਰ ਨਹੀਂ ਬਾਂਹ ਫੜਦੀ ਸਾਡੀ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਦੋਂ ਵੀ ਨੁਕਸਾਨ ਹੋਇਆ ਸੀ।
ਹਾਂ ਹਾਂ, ਉਦੋਂ ਘਣਾ ਹੀ ਹੋਇਆ ਸੀ। ਫਿਰ ਮੰਗ ਪੈਣ ਤੇ ਉਤਾਂ ਬੱਚਿਆਂ ਨੂੰ ਕੀਤਾ ਤੇ ਫੇਰ ਹੁਣ ਆ ਗਿਆ। ਹੁਣ ਛੇਤੀ ਤਾਬ ਆਉਂਦੇ ਪਏ ਆ। ਨਹੀਂ ਨਾ ਹੁਣ ਜੇ ਪਾਣੀ ਹਟਦਾ ਤਾਂ ਉਤੋਂ ਦੇ ਜੰਗ ਲੱਗ ਗਿਆ, ਜੇ ਜੰਗ ਹਟਦਾ ਤਾਂ ਪਾਣੀ ਆ ਗਿਆ। ਕੋਈ ਜ਼ਿੰਦਗੀ ਕੋਈ ਜ਼ਿੰਦਗੀ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਕੋਈ ਪੰਜ ਪੰਜ ਮਰਲੇ ਸਰਕਾਰ ਸ਼ਹਿਰਾਂ 'ਚ ਦੇ ਦੇ, ਬੱਚੇ ਤਾਂ ਨਾ ਖਰਾਬ ਕਰੀਏ। ਬਜ਼ੁਰਗ ਤਾਂ ਅਸੀਂ ਹੋਏ ਹੀ ਪਏ ਆ, ਬਜ਼ੁਰਗਾਂ ਨੇ ਤਾਂ ਹੁਣ ਮਰਨਾ ਹੀ ਹੈ ਟੈਨਸ਼ਨਾਂ ਨਾਲ। ਅਸੀਂ ਤਾਂ ਆਹ ਹੀ ਮੰਗ ਮੰਗ ਰਹੇ ਹਾਂ, ਹੋਰ ਕੁਝ ਨਹੀਂ ਮੰਗਣੇ।
ਤਾਂ ਬਿਲਕੁਲ ਇਹ ਹਾਲਾਤ ਬਣੇ ਹੋਏ ਨੇ ਕਿਸ ਤਰ੍ਹਾਂ
ਬਹੁਤ ਹਾਲਾਤ ਮਾੜੇ ਨੇ ਬੇਟੇ, ਬਹੁਤ ਮਾੜੇ ਨੇ। ਹੁਣ ਸਾਥੋਂ ਤਾਂ ਬਜ਼ੁਰਗਾਂ ਤੋਂ ਬੋਲਾ ਵੀ ਨਹੀਂ ਜਾਂਦਾ ਪੁੱਤਰ, ਕੀ ਕਰੀਏ?
ਹੂੰ
ਆਨੇ ਅਸੀਂ ਮਰ ਜਾਈਏ ਇਹਦੇ ਨਾਲੋਂ, ਅਸੀਂ ਬੱਚਿਆਂ ਨੂੰ ਵੇਖ ਕੇ ਕੁਛ ਨਹੀਂ ਕਰ ਸਕਦੇ ਅਸੀਂ।
ਬੱਚਿਆਂ ਨੂੰ ਵੇਖ ਦਰਦ ਨਹੀਂ ਵੇਖਿਆ ਜਾਂਦਾ।
ਨਹੀਂ ਦਰਦ ਵੇਖਿਆ ਜਾਂਦਾ ਵੀ ਅਸੀਂ ਆਨੇ ਅਸੀਂ ਤਾਂ ਨਿਭਾਈ ਜਾਂਦੇ ਤੇ ਬੱਚੇ ਕੀ ਕਰਨਗੇ ਹੈਗਾ, ਕੀ ਕਰਨਗੇ?
ਹੂੰ
ਅਸੀਂ ਤਾਂ ਚੱਲ ਬਜ਼ੁਰਗ ਹਾਂ, ਬੱਚਾ ਤੂੰ ਨਹੀਂ ਇਹ ਪਾਰ ਪਾਇਆ ਜਾਣਾ, ਨਾ ਤਰਨ ਦਾ ਵੱਲ ਆਵੇ ਨਾ ਕੁਛ, ਤੇ ਉੱਥੇ ਬੱਚੇ ਮਰਨੇ ਹੀ ਹੈ।
ਹੂੰ ਘਰਾਂ 'ਚ ਪਾਣੀ ਵੜ ਗਿਆ।
ਹੂੰ ਆਓ ਅੰਦਰਾਂ ਜਾ ਕੇ ਵੇਖ ਲਓ ਤੁਸੀਂ ਆਪ, ਬੇੜੀ ਹੁੰਦੀ ਤੇ ਤੁਰ ਕੇ ਵੇਖਿਓ, ਇੰਨਾ ਇੰਨਾ ਸਾਰਾ ਕੁਝ ਕਿੰਨਾ ਜੋੜਨੇ ਆਪਾਂ, ਘਰ ਦੀ ਸੂਈ ਸਲਾਈ ਸਾਰਾ ਹੀ ਗੁੱਗਲ ਹੋ ਜਾਂਦਾ, ਤੇ ਕਿੱਥੋਂ ਤਾਂ ਹੋਈਏ, ਅਸੀਂ ਨਹੀਂ ਹੋ ਸਕਦੇ।
ਹੂੰ ਹੂੰ
ਬਹੁਤ ਅਸੀਂ ਤੰਗ ਆ, ਮਰੇ ਪੈਸਿਆਂ ਨੇ। ਸਾਨੂੰ ਤਾਂ ਸਰਕਾਰ ਕਿਤੇ ਉੱਥੇ ਕਿਤੇ ਹੀ ਲੈ ਕੇ ਦੇ ਦੇਵੇ ਤੇ ਉੱਥੇ ਚਲੇ ਜਾਈਏ। ਮਿਹਨਤ ਕਰ ਕਰਕੇ ਜੋੜਨੇ ਆ ਤੇ ਫੇਰ ਉਹ ਜਿਹਾ ਹੋ ਜਾਂਦਾ, ਇੱਕ ਸਾਲ ਨਹੀਂ ਪੈਂਦਾ ਫੇਰ ਆ ਜਾਂਦਾ, ਕਦੀ ਜੰਗ ਆ ਜਾਂਦਾ, ਕਦੀ ਕੁਛ ਆ ਜਾਂਦਾ। ਜ਼ਿੰਦਗੀ ਕੋਈ ਨਹੀਂ ਸਾਡੀ ਪੁੱਤਰ, ਕੋਈ ਜ਼ਿੰਦਗੀ ਨਹੀਂ ਸਾਡੀ, ਅਸੀਂ ਤਾਂ ਮਰੇ ਪਏ ਆ।
ਹੂੰ
ਬਸ ਥੋੜੇ ਦਿਨ ਹੀ ਕੱਢਣਾ, ਪਰ ਬੱਚਿਆਂ ਦਾ ਸੋਚਣੇ ਹੈਗਾ ਪਿੱਛੇ ਕਰ ਦਈਏ ਬੱਚੇ ਕਿਤੇ, ਪਰ ਸਰਕਾਰ ਸੁਣੇ ਤਾਂ ਸਾਡੀ।
ਤੁਹਾਡੇ ਜਿਹੜੇ ਵੱਡ ਵਡੇਰੇ ਸੀ, ਉਹਨਾਂ ਨੇ ਵੀ ਇਹੀ ਹੜ੍ਹ ਵੇਖੇ?
ਇਹੀ ਹਾੜ, ਇਹੀ ਹਾੜ। ਅਠਾਸੀ ਵਾਲਾ ਪਾਣੀ ਆਇਆ ਸੀ ਨਾ, ਸਾਡੇ ਵੱਡ ਵਡੇਰੇ ਟੈਨਸ਼ਨ ਲੈ ਕੇ ਮੁੱਕ ਗਏ ਸੀ, ਉਦੋਂ ਜਵਾਨਾ ਸੀ। ਹੁਣ ਅਸੀਂ ਵੇਖ ਸਾਡੀ ਉਮਰ, ਅਸੀਂ ਵੀ ਮਰੇ ਹੀ ਜਾਂਦੇ ਆ, ਤਾਂ ਬੱਚਿਆਂ ਨੇ ਵੀ ਐਵੇਂ ਹੀ ਆਉਣਾ। ਕੋਈ ਉਦੋਂ ਦੀ ਸੁਣਾਈ ਨਹੀਂ ਹੋਈ ਲੋਕਾਂ ਨੂੰ, ਸਗੋਂ ਜਿਹੜੇ ਕੋਈ ਸੁੱਕੀਆਂ ਥਾਵਾਂ ਨਾਲ ਪੰਜ ਪੰਜ ਮਰਲੇ ਮਿਲੀ ਜਾਂਦੇ ਤਾਂ ਅਗਾਂਹ ਪਿਛਾਂ ਹੋਈ ਜਾਂਦੇ। ਸਾਡੇ ਤਾਂ ਇੱਥੇ ਇਹੀ ਕਾਰ ਹੈ, ਜਦੋਂ ਆਉਂਦਾ ਪਾਣੀ ਉਦੋਂ ਇਹੀ ਕਾਰ, ਚਾਰ ਦਿਨ ਆਉਣਗੇ ਵੇਖ ਵੂਖ ਚੁੱਪ, ਫਿਰ ਜੰਗ ਆ ਜਾਂਦਾ, ਕਦੇ ਕੁਛ ਆ। ਸਾਡੀ ਜ਼ਿੰਦਗੀ ਪੁੱਤਰ ਕੋਈ ਨਹੀਂ ਹੈਗੀ ਸਾਡੀ।
ਆਪਦੀ ਜਵਾਨੀ ਤੋਂ ਬੁਢਾਪਾ ਆ ਗਿਆ, ਹਾੜੇ ਹੀ ਰਹਿਣ।
ਆ ਗਿਆ, ਆ ਗਿਆ ਬੁਢਾਪਾ ਆ ਗਿਆ, ਹੁਣ ਤਾਂ ਨੇ ਕੀ ਪਤਾ ਕਿਹੜਾ ਟਾਈਮ ਹੈ, ਉਹ ਤਾਂ ਹੀ ਚਲਾ ਜਾਣਾ। ਮਾਲਕ ਨੇ ਖਰੇ ਸਾਂਭਣ ਹੀ ਦੇਣਾ ਕਿਸੇ ਨੂੰ ਕਿ ਨਹੀਂ, ਇਵੇਂ ਰੁੜ ਰੁੜ ਜਾਵਾਂਗੇ।
ਹੂੰ ਲੱਗਦਾ ਵੀ ਤੁਹਾਨੂੰ ਜਿਸ ਤਰ੍ਹਾਂ ਤੁਹਾਡੇ ਵੱਡ ਵਡੇਰਿਆਂ ਨੇ ਇਹ ਹਾਲਾਤ ਵੇਖੇ, ਹੜ੍ਹਾਂ ਦੇ ਹਾਲਾਤ ਵੇਖੇ, ਅਠਾਸੀ ਦਾ ਜਿਹੜਾ ਹਾਲਾਤ ਵੇਖੇ।
ਇਹੀ ਵੇਖ, ਇਹੀ ਹਾਲਾਤ। ਹਾਂ, ਉਹਨਾਂ ਨੇ ਵੱਡ ਵਡੇਰਿਆਂ ਨੇ ਜੇ ਕਰ ਜਾਂਦੇ ਅਗਾਂਹ ਪਿੱਛੇ, ਸਾਨੂੰ ਤਾਂ ਅਸੀਂ ਨਾ ਵੇਖਦੇ ਹਾਲਾਤਾਂ। ਹੁਣ ਅਸੀਂ ਵੇਖੀ ਜਾਂਦੇ ਉਹਨਾਂ ਨੇ, ਚੱਲ ਅਸੀਂ ਕਰ ਦਈਏ ਬੱਚਿਆਂ ਨੂੰ ਅਗਾਂਹ ਪਿੱਛਾਂ, ਕਿਤੇ ਅਗਾਂਹ ਪਿੱਛੇ ਸਾਡੀ ਸਰਕਾਰ ਸੁਣ ਲਵੇ। ਚੱਲ ਪੰਜ ਪੰਜ ਮਰਲੇ ਕਿਤੇ ਸ਼ਹਿਰਾਂ ਛੋਰਾਂ ਚ ਸਰਕਾਰੀ ਥਾਵਾਂ ਪਈਆਂ ਹੀ ਆ, ਦੇ ਦੇਣ ਤੇ ਮਾੜਾ ਮਾੜਾ ਇੱਕ ਇੱਕ ਕਮਰਾ ਦੇ ਦੇ, ਜਦੋਂ ਮਾੜਾ ਜਿਹਾ ਆਵੇ ਤਾਂ ਬੱਚਿਆਂ ਤੋਂ ਸੈੱਟ ਆਵੇ ਉੱਥੇ ਹੈਂ। ਕੋਈ ਨਹੀਂ ਸਾਡੀ ਸੁਣਾਈ ਹੁੰਦੀ, ਕੋਈ ਬੇਟਾ ਨਹੀਂ ਸੁਣਾਈ ਹੋ ਰਹੀ। ਅਸੀਂ ਰੋ ਖੱਪ ਤੇ ਆਪਦੇ ਸਿਰ ਖਾਲੀ ਕਰ ਲੈ, ਆਹੀ ਗੱਲਾਂ ਹੈਗੀਆਂ ਪੁੱਤਰ। ਬਹੁਤ ਤੰਗ ਹੈ ਅਸੀਂ, ਬਹੁਤ ਬੋਲਾ ਨਹੀਂ ਜਾਂਦਾ, ਗਲੇ ਖਰਾਬ ਹੋਏ ਪਏ, ਪਾਣੀ ਗੰਦੇ ਪੀ, ਨਾ ਕੋਈ ਪਲੱਛ ਨਾ ਕੋਈ ਲੈ ਨਾ ਵਗੈਰਾ। ਵੇਖ ਕਿੱਥੇ ਬੰਨਾਂ ਤੇ ਬੈਠੇ, ਸੱਪ ਵੀ ਮੰਜਾਂ ਤੇ ਚੜ ਜਾਂਦੇ। ਕੀ ਕਰੀਏ, ਹਰ ਜਾਨਵਰ ਚੜ ਜਾਂਦਾ ਬੇਟੇ, ਬਹੁਤ ਤੰਗ।
ਕੋਈ ਖਾਣ ਖਾਣ ਨੂੰ ਕੋਈ ਰੋਟੀ ਪਾਣੀ ਮਿਲਿਆ?
ਰੋਟੀ ਪਾਣੀ ਮਾੜਾ ਮੋਟਾ ਕੋਈ ਕਿਤੇ ਮਿਲ ਜਾਂਦਾ, ਬਾਰਿਸ਼ ਚ ਕੌਣ ਰੋਟੀ ਲਿਆਉਂਦਾ? ਪਿੰਡਾਂ ਵਾਲੇ ਅਗਲੇ ਲਿਆਉਂਦੇ ਨੇ ਪੁੱਤ, ਕੋਈ ਨਹੀਂ ਲਿਆਉਂਦਾ। ਚੱਲ ਬਿਸਕੁਟ ਵਗੈਰਾ ਬੱਚਿਆਂ ਦੇ ਜਾਂ ਤਾਂ ਕੋਈ ਡਰ ਤਾਂ ਕੋਈ ਨਹੀਂ। ਜੇ ਆਉਂਦਾ ਹੈ ਤਾਂ ਜਿੱਥੇ ਕੋਈ ਜ਼ਿਆਦਾ ਗਾਫਲਾ ਉੱਥੇ ਲਾ ਕੇ ਚਲੇ ਜਾਂਦੇ ਨੇ। ਜਿਹੜੇ ਮਾੜੇ ਮੋਟੇ ਪਾਣੀਆਂ ਦੇ ਵਿੱਚ ਬੈਠੇ, ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ।
ਤੁਸੀਂ ਗੱਲ ਕੀਤੀ ਘਰਾਂ ਦੇ ਵਿੱਚ ਪਾਣੀ ਸਾਰਾ ਵੜਿਆ ਹੈਗਾ, ਕੋਈ ਸਮਾਨ ਮਾੜਾ ਮੋਟਾ ਕੱਢਿਆ ਗਿਆ ਕਿ ਨਹੀਂ?
ਹਾਂ, ਨਾ ਨਾ ਨਾ, ਅਸੀਂ ਇੱਕ ਇੰਨਾ ਨਾ ਸੂਈ ਨਹੀਂ ਕੱਢੀ। ਅਸੀਂ ਕਸਮ ਦੇਨੇ, ਨੇਮ ਦਿੰਨੇ ਗੁਰਦੁਆਰੇ ਜੀ, ਅਸੀਂ ਕੋਈ ਆਪਦੇ ਜਾਨ ਤੋਂ ਬਗੈਰ ਕੁਛ ਵੀ ਕੱਢਾ ਹੋਵੇ ਤਾਂ ਅਸੀਂ ਨਾ ਨਾ, ਉਹ ਵਿੱਚ ਹੀ ਥੱਲੇ ਹੀ ਪਾਣੀ ਦੇ ਸਾਰ।
ਜਿਹੜਾ ਦਾਣਾ ਫੱਕਾ ਜੋੜਿਆ ਸੀ? ਹੂੰ
ਸਾਨੂੰ ਤਾਂ ਸਵੇਰੇ ਚਾਰ ਵਜੇ ਪਾਣੀ ਆ ਗਿਆ, ਉਦੋਂ ਬੱਚੇ ਸੁੱਤੇ ਪਏ ਹੁੰਦੇ ਨੇ, ਆਪਾਂ ਆਪ ਸੁੱਤੇ ਪਏ ਹੁੰਦੇ ਹਾਂ ਵੀ ਚੱਲ ਕੀ ਪਾਣੀ ਆਉਣਾ, ਮੀਂਹ ਦਾ ਮੀਂਹ ਦਾ। ਉਹਨੂੰ ਮੰਜਾ ਦੇ ਥੱਲੇ ਹੀ ਤਰਨ ਲੱਗ ਪਏ, ਮੰਜੇ ਹੀ ਦਵਾ ਦਾ ਬੱਚਿਆਂ ਨੂੰ ਖਿੱਚ ਦਰੂ ਕੇ ਇੱਥੇ ਸੱਟਾ, ਕੁਛ ਨਹੀਂ ਕੱਢਾ ਸੀ। ਬੜੇ ਨੁਕਸਾਨ ਹੋ ਗਏ ਬੜੇ, ਨਾ ਪਸ਼ੂਆਂ ਦਾ ਨਾ ਸਿਆਣਾ ਦਾ ਨਾ ਕਿਸੇ ਦਾ ਨਹੀਂ ਕੋਈ ਸੁਣੀ ਜਾਂਦਾ। ਬਹੁਤ ਤੰਗ ਹੈ ਬੇਟੇ, ਸਰਕਾਰ ਕੋਈ ਸੁਣਦੀ ਹੈ ਤਾਂ ਸੁਣ ਲਵੇ, ਨਹੀਂ ਤਾਂ ਨਾ। ਹੋਰ
ਤਾਂ ਬਿਲਕੁਲ ਇਹ ਹਾਲਾਤ ਬਣੇ ਹੋਏ ਨੇ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਸੀ ਉਹ ਵੜ ਚੁੱਕਾ। ਘਰ ਦਾ ਮਾਤਾ ਕਹਿੰਦੀ ਕਿ ਸੂਈ ਤੱਕ ਨਹੀਂ ਸਾਨੂੰ ਚੱਕਣ ਦਿੱਤੀ ਗਈ ਕਿਉਂਕਿ ਇੰਨੀ ਜ਼ੋਰ ਦੇ ਨਾਲ।
ਸਵੇਰੇ ਚਾਰ ਵਜੇ ਅਸੀਂ ਅਜੇ ਉੱਠੇ ਨਹੀਂ ਪੁੱਤਰ ਤੇ ਪਾਣੀ ਮੰਜਾ ਤੇ ਵਿਹੜਾ ਚ ਆ ਗਿਆ। ਕੀ ਕੱਢਾ ਜਾਂਦਾ ਮੈਨੂੰ ਇਹ ਵੀ ਦੱਸੋ ਨਾ। ਐਡਾ ਗਾਲ ਤੂਤਾ ਪਾਣੀ ਆ ਗਿਆ ਇੱਕੇ ਤੱਕ ਔਰ ਫੱਡ ਆਇਆ ਤੇ ਕੀ ਕੱਢੀਏ ਅਸੀਂ? ਕੱਢ ਸਕਨੇ? ਬਜ਼ੁਰਗ ਬੰਦੇ, ਬੱਚੇ ਲੈ ਕੇ ਬਾਵਾਂ ਮਸੇ ਬੰਦੇ ਸਾਡੇ ਸਾਨੂੰ ਫੜ ਕੇ ਇੱਥੇ ਸੱਟਾਂ ਨੇ। ਹੋਰ ਆ ਬੰਨ ਬੁੰਨ ਤੇ ਕੁਛ ਨਹੀਂ ਕੱਢਾ। ਆ ਵੀਡੀਓ ਬਣਾ ਕੇ ਆਗਾ ਕੋਈ ਸਾਡੀ ਸੁਣੀਂਦੀ ਨਹੀਂ।
ਤਾਂ ਬਿਲਕੁਲ
ਅੱਗੇ ਦੋ ਤਿੰਨ ਜਣੇ ਆਏ, ਹਜੇ ਤੱਕ ਕਿੰਨੇ ਦਿਨ ਹੁੰਦੇ ਪਏ, ਕੁਛ ਹੀ ਨਹੀਂ ਸਾਡੇ ਕੋਲ ਤਾਂ, ਨਾ ਕੋਈ ਲੀੜਾ ਨਾ ਕੱਪੜਾ। ਆ ਵੇਖੇ ਜੇ ਉਹੀ ਉਦੋਂ ਦੀ ਪਾਈ ਫਿਰਨੇ ਨਾ ਨਾ।
ਕਿੰਨੇ ਦਿਨ ਹੋ ਗਏ ਬੰਨ ਤੇ ਬੈਠਿਆਂ ਨੂੰ?
ਅੱਜ ਹੋ ਗਏ ਪੰਜ ਦਿਨ ਹਨਾ, ਪੰਜ ਦਿਨ ਹੋ ਗਏ ਬੈਠੇ।
ਪੰਜ ਦਿਨ ਇਸੇ ਕੱਪੜਿਆਂ ਦੇ ਵਿੱਚ ਇਹਨਾਂ ਹਾਲਾਤਾਂ 'ਚ।
ਹਾਂ, ਐਵੇਂ ਇਹਨਾਂ ਹਾਲਾਤਾਂ 'ਚ ਚੱਪਲ ਜੁੱਤੀ ਰੋੜ ਰੂੜ ਕੇ ਤੇਰੇ ਮੇਰੇ ਵਰਗਾਂ ਦੇ ਇਧਰੋਂ ਵਿਚਾਰੇ ਦੇ ਗਏ ਵੀ ਕੀ ਤੁਸੀਂ ਬੈਠੇ ਹੋ ਹੈਂ। ਉਹਨਾਂ ਨੇ ਕੋਈ ਕੀਤੀ ਨਹੀਂ ਤਾਂ ਹੋਰ ਕੋਈ ਸਰਕਾਰ ਵੱਲੋਂ ਤਾਂ ਪੁੱਤਰ ਕੁਛ ਹੀ ਨਹੀਂ ਪਹੁੰਚਦਾ ਪਿਆ ਸਾਡੇ ਇਹਨਾਂ ਤੇ।
ਤਾਂ ਬਿਲਕੁਲ ਮਾਤਾ ਕਹਿੰਦੀ ਕਿ ਉਸਦੀ ਇਹ ਮੱਝ ਅਸੀਂ ਖੜੀ ਹੈਗਾ, ਤੁਹਾਨੂੰ ਤਸਵੀਰ ਦੀ ਵੀ ਦਿਖਾਉਣੇ ਆ ਤਸਵੀਰ ਕਿ ਇਸ ਮੱਝ ਨੂੰ ਕੋਈ ਜ਼ਹਿਰੀਲੀ ਚੀਜ਼ ਲੜੀ ਹੋਈ ਹੈ। ਔਰ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਹੈ ਜਿਹੜੇ ਵੈਟਰਨਰੀ ਵਿਭਾਗ ਦੇ ਨੇ ਔਰ ਇਸ ਇਲਾਕੇ ਦੇ ਵਿੱਚ ਇਹ ਜਿਹੜੇ ਡਾਕਟਰ ਹੈ ਸੇਵਾ ਨਿਭਾ ਰਿਹਾ। ਭਾਜੀ ਕਿੱਦਾਂ ਦੇਖਦੇ ਹੋ, ਕਿਉਂਕਿ ਤੁਸੀਂ ਵੀ ਇਹ ਸਾਰਾ ਏਰੀਆ ਗਾਇਆ ਹੈਗਾ ਤੇ ਕਿੰਨੇ ਕੁ ਲੋਕ ਪਰੇਸ਼ਾਨ ਹੈਗੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਇਹ ਹੈ ਕਿ ਜਿਵੇਂ ਪਾਣੀ ਤੋਂ ਆਪਣੇ ਕਾਫੀ ਲੋਕ ਅਫੈਕਟਡ ਹੋਏ ਨੇ ਹਨਾ, ਪਸ਼ੂ ਵੀ ਕਾਫੀ ਅਫੈਕਟਡ ਹੋਏ ਨੇ, ਤੇ ਜਿਵੇਂ ਕਿਲਚਾ ਆਪਣਾ ਪਿੰਡ ਹੈਗਾ, ਉੱਥੇ ਵੀ ਕਾਫੀ ਪਸ਼ੂ ਬਹੁਤ ਬਿਮਾਰ ਨੇ, ਤੇ ਅਸੀਂ ਵੀ ਉਦੋਂ ਟਰੈਕਟਰ ਤੇ ਜਾ ਕੇ ਆਏ ਆ ਤੇ ਉਹਨਾਂ ਦਾ ਇਲਾਜ ਕਰਕੇ ਆਏ ਆ।
ਹੂੰ
ਤੇ ਇਹਨਾਂ ਮਾਤਾ ਜੀ ਸਾਡੇ ਕੋਲ ਆਏ ਸੀ ਤੇ ਉਹ ਕਹਿੰਦੇ ਕਿ ਜਿਹੜਾ ਥਣ ਹੈਗਾ ਮੱਝ ਦਾ, ਉਹ ਕਹਿੰਦੇ ਉੱਤੇ ਖਾਸੀ ਸੋਜ ਹੈਗੀ ਆ, ਜਿਵੇਂ ਕੋਈ ਚੀਜ਼ ਲੜੀ ਹੁੰਦੀ ਆ। ਪਰ ਅਸੀਂ ਪਰਸੋਂ ਆਏ ਸੀ, ਚੈੱਕ ਕੀਤਾ ਤੇ ਉਹ ਅੱਜ ਤੱਕ ਕਾਫੀ ਫਰਕ ਹੈਗਾ, ਪੰਜਾਹ ਪਰਸੈਂਟ ਸੋਜ, ਪੰਜਾਹ ਤੋਂ ਵੀ ਜ਼ਿਆਦਾ ਸੋਜ ਘਟ ਚੁੱਕੀ ਆ।
ਕੋਈ ਜ਼ਹਿਰੀਲੀ ਚੀਜ਼ ਲੜੀ ਹੈ?
ਹਾਂਜੀ, ਕੋਈ ਜ਼ਹਿਰੀਲੀ ਚੀਜ਼ ਲੜੀ ਆ।
ਸੱਪ ਵੀ ਹੋ ਸਕਦਾ?
ਨਹੀਂ, ਸੱਪ ਨਹੀਂ ਹੁੰਦਾ। ਜੇ ਸੱਪ ਲੜਿਆ ਹੁੰਦਾ ਤਾਂ ਇਸ ਟਾਈਮ ਤੱਕ ਖੜੀ ਨਹੀਂ ਹੋਣਾ ਸੀ, ਵਿਚਾਰੀ ਨੇ ਮਰ ਜਾਣਾ ਸੀ। ਤੇ ਹੁਣ ਤਾਂ ਕਾਫੀ ਸਹੀ ਹੈ ਤੇ ਇੱਕ ਦੋ ਦਿਨ ਤੱਕ ਬੇਸ਼ੱਕ ਇਹ ਬਿਲਕੁਲ ਤੰਦਰੁਸਤ ਹੋ ਜਾਊਗੀ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਬਾਕੀ ਸਾਡੇ ਹੋਰ ਵੀ ਜਿਵੇਂ ਟੀਮ ਮੈਂਬਰਸ ਹੈਗੇ ਨੇ ਜਿਹੜੀ ਆਪਣੀ ਸੇਵਾ ਨਿਭਾ ਰਹੇ ਨੇ, ਤੇ ਕੁਝ ਸਾਡੇ ਬੰਦੇ ਹੈਗੇ ਨੇ ਜਿਹੜੇ ਦੁਲਚੇ ਕੇ ਪੁਆਇੰਟ ਤੇ ਬੈਠੇ ਨੇ ਜੀ।
ਸਾਰੇ ਏਰੀਆ ਤੁਸੀਂ ਕਵਰ ਕਰਦੇ ਹੋ?
ਸਾਰਾ ਏਰੀਆ ਕਵਰ ਕੀਤਾ ਹੈ ਜੀ।
ਹਾਂਜੀ, ਕਵਰ। ਤਾਂ ਬਿਲਕੁਲ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਨੇ ਉਸ ਮੱਝ ਦੀ ਜਿਹਨੂੰ ਜ਼ਹਿਰੀਲੀ ਚੀਜ਼ ਲੜੀ ਹੈਗੀ ਹੈ। ਡਾਕਟਰ ਸਾਹਿਬ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਬੜੀ ਬਹੁਤ ਬਹੁਤ ਜ਼ਿਆਦਾ ਸੋਜ ਸੀ ਤੇ ਇਹ ਹਾਲਾਤ ਇਸ ਇਲਾਕੇ ਦੇ ਵਿੱਚ ਬਣੇ ਹੋਏ ਆ।
ਹਾਂ, ਬਹੁਤ।
ਜਿਹੜਾ ਪਾਣੀ ਸਤਲੁਜ ਦੇ ਵਿੱਚ ਸਤਲੁਜ ਤੋਂ ਆ ਰਿਹਾ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਤਾਂ ਬਿਲਕੁਲ ਸਾਡੇ ਨਾਲ ਇੱਕ ਬਜ਼ੁਰਗ ਵੀ ਮੌਜੂਦ ਹੈਗੇ ਆ, ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ। ਭਾਈ, ਨੌਜਵਾਨ ਮੌਜੂਦ ਆ, ਕੀ ਨਾਮ ਕੀ ਤੁਹਾਡਾ?
ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਕੀ ਹਾਲਾਤ ਨੇ?
ਹਾਲਾਤ ਤੁਹਾਡੇ ਸਾਹਮਣੇ ਹੀ ਆ ਜੀ, ਤੁਸੀਂ ਦੇਖਦੇ ਹੀ ਪਏ ਹੋ ਕੀ ਹਾਲਾਤ ਆ ਜੀ।
ਹੂੰ ਹੂੰ ਹੂੰ
ਕੀ ਜਵਾਨਾ ਜਵਾਨਾ ਦੀ ਹਾਲਤ ਵੇਖ ਲਓ।
ਹੋਰ
ਬਜ਼ੁਰਗਾਂ ਵੱਲ ਵੇਖ ਕੇ ਵੀ ਔਖਾ ਹੁੰਦਾ ਵਾ।
ਤੇ ਹੋਰ ਭਾਈ
ਹੂੰ ਕੋਈ ਅੱਗੇ ਨਾ ਅੱਗਾ ਦਿੰਦਾ ਨਾ ਪਿੱਛਾ ਦਿੰਦਾ, ਪਿੱਛਾ ਤਬਾਹ ਹੋ ਗਿਆ ਅੱਗੇ।
ਜਿਹੜਾ ਹੀ ਆਉਂਦਾ ਭਾਈ ਵੀਡੀਓ ਬਣਾ ਕੇ ਲੈ ਜਾਂਦੇ ਆ, ਕੋਈ ਦੇਖ ਹੀ ਨਹੀਂ ਇੱਥੇ ਜਾਂਦੇ।
ਹੂੰ ਲੀਡਰ ਆਉਂਦੇ ਆ, ਆਪਦੀ ਵੀਡੀਓ ਬਣਾਉਂਦੇ ਆ ਤੇ ਚੱਲ ਜਾਂਦੇ।
ਤੇ ਉਹ ਉਦੋਂ ਚੱਲ ਜਾਂਦੇ ਆ।
ਹਾਂ ਹਾਂ ਤਾਂ ਬਿਲਕੁਲ ਇਹ ਸਾਰੇ ਲੋਕ ਜਿਹੜੇ ਹੈਗੇ ਨੇ, ਇਹ ਇਹਨਾਂ ਇਸ ਏਰੀਏ ਦੇ ਵਿੱਚ, ਜਿਹੜਾ ਏਰੀਆ ਪਾਣੀ ਦੇ ਵਿੱਚ ਡੁੱਬਿਆ ਹੋਇਆ, ਉਸ ਏਰੀਏ ਦੇ ਰਹਿਣ ਵਾਲੇ ਆ।
ਹਾਂ, ਘਰ ਸਾਡੇ ਡੁੱਬੇ ਪਏ ਨੇ, ਕੋਈ ਛੱਤਾਂ ਡਿੱਗੀਆਂ ਪਈਆਂ।
ਤਾਂ ਇਹਨਾਂ ਲੋਕਾਂ ਦੇ ਜਿਹੜੇ ਹਾਲਾਤ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਲੋਕ ਆਪਣੇ ਘਰ-ਬਾਰ ਛੱਡ ਕੇ, ਕਿਉਂਕਿ ਘਰਾਂ ਦੇ ਵਿੱਚ ਤਾਂ ਪਾਣੀ ਵੜ ਗਿਆ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਾਰਾ ਸਮਾਨ ਭਿੱਜ ਗਿਆ, ਦਾਣਾ ਫੱਕਾ ਜੋ ਸਾਲ ਵਾਸਤੇ ਜੋੜਿਆ ਸੀਗਾ ਰੋਟੀ ਟੁੱਕ ਵਾਸਤੇ, ਉਹ ਸਾਰਾ ਤਬਾਹ ਹੋ ਗਿਆ।
ਹਾਂ।
ਤਾਂ ਇਹ ਲੋਕ ਜਿਹੜੇ ਇਸ ਬੰਨ ਤੇ ਇਹਨਾਂ ਨੇ ਸ਼ਰਨ ਲਈ ਹੋਈ ਆ, ਔਰ ਕੱਲ ਤੋਂ ਜਿਹੜੀ ਭਾਰੀ ਬਾਰਿਸ਼ ਹੋ ਰਹੀ ਆ, ਉਸੇ ਬਾਰਿਸ਼ ਦੇ ਵਿੱਚ ਇਹ ਜਿਹੜੇ ਜਿੰਨੇ ਪਰਿਵਾਰ ਨੇ ਇਹ ਬੈਠੇ ਹੋਏ ਨੇ। ਤਾਂ ਤੁਹਾਨੂੰ ਇੱਧਰਲੀਆਂ ਵੀ ਤਸਵੀਰਾਂ ਦਿਖਾਉਣੇ ਕਿ ਇਹ ਸਾਰੇ ਲੋਕ ਜਿਹੜੇ ਜਿਹੜੇ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਢਾਣੀਆਂ ਨੇ, ਨਿੱਕੀਆਂ ਨਿੱਕੀਆਂ ਇਸ ਸਰਹੱਦੀ ਏਰੀਆ ਵਿੱਚ ਢਾਣੀਆਂ ਨੇ, ਇਹਨਾਂ ਢਾਣੀਆਂ ਦੇ ਵਿੱਚ ਇਹ ਲੋਕ ਬੈਠੇ ਹੋਏ ਨੇ। ਤਾਂ ਇਹਨਾਂ ਲੋਕਾਂ ਲਈ ਜਿਹੜਾ ਇਹ ਹੜ੍ਹ ਆ, ਇੱਕ ਬੜੀ ਵੱਡੀ ਆਫਤ ਹੈ, ਇੱਕ ਤਬਾਹੀ ਲੈ ਕੇ ਆਉਂਦਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਤਬਾਹੀ ਵੇਖੀ ਸੀ ਤੇ ਅੱਜ ਫੇਰ ਜਿਹੜੇ ਇਹ ਲੋਕ ਤਬਾਹ ਹੋ ਚੁੱਕੇ ਨੇ, ਸਭ ਕੁਝ ਇਹਨਾਂ ਦਾ ਖਤਮ ਹੋ ਚੁੱਕਾ। ਤਾਂ ਇੱਧਰ ਤੁਸੀਂ ਦੇਖੋ, ਨਿੱਕੇ ਨਿੱਕੇ ਬੱਚੇ ਇਹ ਲੋਕ ਆਪਦੇ ਲੈ ਕੇ ਬੈਠੇ ਹੋਏ ਨੇ। ਰਾਤ ਭਾਰੀ ਬਾਰਿਸ਼ ਹੋਈ ਸੀਗੀ, ਉਸ ਭਾਰੀ ਬਾਰਿਸ਼ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਨੇ ਇਸ ਜਗ੍ਹਾ ਤੇ ਇਸ ਬੰਨ ਦੇ ਉੱਪਰ ਰਾਤ ਕੱਟੀ ਆ। ਤਾਂ ਤੁਸੀਂ ਇਹ ਦੇਖ ਸਕਦੇ ਨਿੱਕੇ ਨਿੱਕੇ ਮਾਸੂਮ ਆ, ਇਹਨਾਂ ਨਿੱਕੀਆਂ ਨਿੱਕੀਆਂ ਮਾਸੂਮਾਂ ਦਾ ਕੀ ਕਸੂਰ ਆ, ਕਿਉਂਕਿ ਇਹਨਾਂ ਨੂੰ ਕੋਈ ਵੀ ਜਿਹੜੀ ਉਹ ਛੱਤ ਨਸੀਬ ਨਹੀਂ ਹੋਈ। ਇਹ ਲੋਕ ਵਿਚਾਰੇ ਪਿਛਲੇ ਇੱਕ ਹਫ਼ਤੇ ਤੋਂ ਇਸ ਤਰ੍ਹਾਂ ਹੀ ਦਿਨ ਪਰ ਰਾਤ ਇਹਨਾਂ ਮੰਜਿਆਂ ਦੇ ਉੱਪਰ ਇਸ ਸੜਕ ਦੇ ਉੱਪਰ ਕੱਟ ਰਹੇ ਨੇ। ਮਾਤਾ ਨੇ ਪਿੱਛੇ ਦੱਸਿਆ ਕਿ ਸੱਪ ਆਉਂਦੇ ਨੇ, ਜ਼ਹਿਰੀਲੀਆਂ ਹੋਰ ਜੀਵ ਜੰਤੂ ਹੁੰਦਾ, ਪਰ ਅਸੀਂ ਇਹਨਾਂ ਜਗ੍ਹਾ ਤੇ ਬੈਠੇ ਹੋਏ ਤਾਂ ਤੁਹਾਨੂੰ ਅੰਦਰ ਡੰਗਰਾਂ ਦੇ ਹਾਲ ਵਿੱਚੋਂ ਵਿਖਾਉਣੇ ਵਿਚਾਰੇ। ਇਹ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਰਾਤੀ ਬਾਰਿਸ਼ ਹੋਈ ਹੈ ਤੇ ਚਿੱਕੜ ਦੇ ਵਿੱਚ ਜਿਹੜੇ ਆ ਖੜੇ ਆ, ਭਿਆਨਕ ਬਿਮਾਰੀਆਂ ਦਾ ਇਹ ਡੰਗਰ ਸਾਹਮਣਾ ਕਰ ਰਿਹਾ। ਤਾਂ ਵੱਡੀਆਂ ਮੁਸੀਬਤਾਂ ਇਸ ਇਲਾਕੇ ਦੇ ਵਿੱਚ ਜਿਹੜੀਆਂ ਉਹ ਹੈਗੀਆਂ। ਤਾਂ ਇੱਧਰ ਤੁਸੀਂ ਦੇਖੋ, ਇੱਧਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਇੱਕ ਭੈਣ ਵੀ ਮੌਜੂਦ ਹੈਗੀ ਹੈ। ਤਾਂ ਕਿੰਨੇ ਕੁ ਭੈਣ ਜੀ ਹਾਲਾਤ ਮਾੜੇ, ਤੁਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਇਸ ਜਗ੍ਹਾ ਦੇ ਉੱਪਰ ਬੈਠੇ ਹੋ, ਬੰਨ ਦੇ ਉੱਪਰ ਤੁਸੀਂ ਦਿਨ ਪਰ ਰਾਤ ਕੱਟਦੇ ਪਏ ਹੋ।
ਉੱਧਰ ਬੁਲਾ।
ਹਾਂਜੀ, ਕੋਈ ਨਹੀਂ ਗੱਲ ਇਹ ਨਾ। ਦੇਖੋ, ਕਿਉਂਕਿ ਸਰਹੱਦੀ ਏਰੀਆ, ਇੱਥੋਂ ਦੇ ਲੋਕ ਥੋੜੇ ਜਿਹੇ ਸ਼ਰਮਾਕਲ ਵੀ ਹੁੰਦੇ ਆ, ਬੋਲਣ ਤੋਂ, ਕੈਮਰੇ ਦੇ ਸਾਹਮਣੇ ਆਉਣ ਤੋਂ ਗੁਰੇਜ਼ ਵੀ ਕਰਦੇ। ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਨੁਕਸਾਨ ਤਾਂ ਬੜਾ ਹੋ ਗਿਆ ਜੀ।
ਹਾਂ
ਹੁਣ ਵੇਖੀ ਜਾਂਦੇ ਕਿੰਨਾ ਨੁਕਸਾਨ ਪੈਲੀਆਂ ਆਪਣੇ ਦਾ ਹੋ ਗਿਆ, ਮੱਝਾਂ ਡੰਗਰਾਂ ਦਾ ਸਾਰਿਆਂ ਦਾ।
ਹੂੰ
ਇੱਥੇ ਜਿਹੜਾ ਰਾਸ਼ਨ ਮਾੜਾ ਮੋਟਾ ਆਉਂਦਾ, ਇੱਕ ਹੀ ਆਪਾਂ ਨੂੰ ਕੋਈ ਮਾੜੀ ਮੋਟੀ ਤੂੜੀ ਜਿਹੀ ਲਾ ਜਾਂਦੇ ਨੇ, ਨਹੀਂ ਤਾਂ ਸਾਰਾ ਪਿੰਡ ਹੀ ਚੱਲਿਆ ਹੈ।
ਹੂੰ
ਸਾਰਾ ਰਾਸ਼ਨ ਜਿੰਨਾ ਹੀ ਜਾਂਦਾ ਪਿਆ ਮਾੜਾ ਮੋਟਾ ਜਿਹੜਾ ਆਪਾਂ ਨਹੀਂ, ਆਪਣੇ ਕੋਲ ਨਹੀਂ ਪਹੁੰਚਿਆ ਜੀ।
ਹੂੰ ਤੁਹਾਡੇ ਤੱਕ ਕੁਝ ਨਹੀਂ ਪਹੁੰਚਦਾ ਪਿਆ? ਹਾਂ
ਇੱਕ ਗੰਢ ਕੱਲ੍ਹ ਦੀ ਆਈ ਚਾਰ ਦੀ, ਉਹ ਕਹਿੰਦੇ ਅੱਧੋ ਅੱਧ ਕਰ ਲਈ, ਮੇਰੇ ਡੰਗਰ ਬੰਨੇ ਕਰਕੇ ਤੇ ਕਰੇ।
ਹਾਂ ਹਾਂ
ਉੱਥੇ ਮੈਂ ਬੰਨ ਕੇ ਹੁਣ ਪਾ ਪੂ ਕੇ ਆਉਣਾ ਤੂੜੀ, ਉਹਦੇ ਘਰੋਂ ਮੈਂ ਤੂੜੀ ਪਾਈ ਜਾਂਦਾ ਸਾਰਾ ਕੁਛ।
ਹਾਂ ਅੱਛਾ, ਸੁੱਕੀ ਤੂੜੀ ਪਾਉਂਦੇ ਪਏ ਡੰਗਰਾਂ ਨੂੰ?
ਹਾਂਜੀ ਹਾਂਜੀ, ਸੁੱਕੀ।
ਹੂੰ
ਇੱਕ ਆਪਣੀ ਛਾਂ ਦਾ ਗੱਟਾ ਮਿਲਾ ਸੀ, ਉਹ ਲੈ ਗਏ ਸੀ, ਉਹ ਵਿੱਚ ਲਾਰ ਲੋ ਕੇ ਪਾਈ ਜਾਂਦਾ, ਟਾਈਮ ਪਾਸ ਕੀਤੀ ਜਾਂਦਾ।
ਹੂੰ ਹੂੰ ਬੁਰਾ ਹਾਲ, ਫਸਲ ਤਬਾਹ ਹੋ ਗਈ ਸਾਰੀ।
ਹਾਂਜੀ, ਬੁਰਾ ਹਾਲ ਹੈ ਜੀ। ਹਾਂਜੀ, ਤਬਾਹ ਹੋ ਗਈ ਜੀ।
ਹੂੰ
ਛੱਤਾਂ ਛੁੱਤਾਂ ਕੋਠਾਂ ਡਿੱਗ ਪਈਆਂ, ਪਾਣੀ ਵੜ ਗਿਆ ਅੰਦਰਾਂ 'ਚ।
ਕੁਛ ਬਚਿਆ ਵੀ ਹੈਗਾ ਕਿ ਨਹੀਂ?
ਮਾੜਾ ਮੋਟਾ ਹੀ ਬਚਿਆ ਜੇ ਬਚਿਆ ਤਾਂ ਪਹਿਲੀ ਗੱਲ ਬਚਿਆ ਹੀ ਨਹੀਂ ਕੁਛ ਵੀ, ਰਹਿ ਹੀ ਕੁਛ ਨਹੀਂ ਗਿਆ ਜੇ, ਭਿੱਜ ਗਿਆ ਸਾਰਾ ਕੁਛ, ਕੁਛ ਨਹੀਂ ਰਹਿ ਗਿਆ ਜੀ, ਕੁਛ ਨਹੀਂ ਪੱਲੇ ਰਹਿ ਗਿਆ ਜੀ।
ਹੂੰ ਹੂੰ ਪੱਲੇ ਕੁਛ ਨਹੀਂ ਰਹਿ ਗਿਆ। ਅੱਗਾ ਕੁਛ ਦਿਸਦਾ ਪਿਆ ਕਿ ਨਹੀਂ?
ਹਾਂਜੀ, ਅੱਗੇ ਕੁਛ ਨਹੀਂ ਦਿਖਦਾ, ਵੇਖੋ ਵੇਖੀ ਜਾਂਦੇ ਬਸ।
ਅੱਗੇ ਕੁਛ ਦਿਖਦਾ? ਹੂੰ
ਜਿੱਥੇ ਇੱਥੇ ਵੇਖਣੇ ਆਪਣੀ ਟਰਾਲੀ ਲੱਗੀ ਆਉਂਦੀ, ਕੋਈ ਸਮਾਨ ਮਾੜਾ ਮੋਟਾ ਦੇਣ, ਕੋਈ ਆ ਆਪਣੇ ਖੰਡ, ਕੋਈ ਚਾਰਾ ਚੂਰਾ, ਕੋਈ ਤੂੜੀ ਲੱਗੀ ਹੁੰਦੀ, ਉਹ ਸਾਰੀ ਟਰਾਲੀ ਸਿੱਧੀਆਂ ਲਾਈ ਜਾਂਦੇ ਪਿੰਡ ਕਿਲਚਿਆਂ ਨੂੰ।
ਹੂੰ
ਤਾਂ ਇੱਥੇ ਸਾਨੂੰ ਕੋਈ ਦੇਖਦਾ ਹੀ ਨਹੀਂ ਹੈਗਾ।
ਹੂੰ
ਆ ਕੇ ਬਾਣ ਤੇ ਪਈ ਮੱਝਾਂ ਬਣੀਆਂ ਹੈਗੀਆਂ, ਇੱਥੇ ਦੇਣਾ ਕਿ ਨਹੀਂ ਦੇਣਾ ਹੈਗਾ।
ਹੂੰ
ਜਿਹੜਾ ਕੁਛ ਆਉਂਦਾ, ਟਰਾਲੀ ਆਉਂਦੀ, ਗੱਡੀ ਆਉਂਦੀ, ਸਿੱਧੀ ਪਿੰਡ ਚਲੀ ਜਾਂਦੀ।
ਤਾਂ ਬਿਲਕੁਲ ਤੁਹਾਨੂੰ ਆਹ ਘਰ ਦੀ ਵੀ ਤਸਵੀਰ ਦਿਖਾਉਣੇ ਆ, ਬਿਲਕੁਲ ਬੰਨ ਦੇ ਨੇੜੇ ਹੀ ਜਿਹੜਾ ਇਹ ਘਰ ਵਸਿਆ ਹੋਇਆ। ਤਾਂ ਕਿਸ ਤਰ੍ਹਾਂ ਪਾਣੀ ਇਸ ਇਲਾਕੇ ਦੇ ਵਿੱਚ ਚੜਿਆ ਹੋਇਆ, ਇਸ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ, ਘਰਾਂ ਦੀਆਂ ਨੀਆਂ ਪੋਲੀਆਂ ਕਰਤੀਆਂ, ਜਿਹੜੇ ਇਹ ਘਰ ਡਿੱਗਣ ਦੀ ਕਗਾਰ ਤੇ ਆ। ਤਾਂ ਅਸੀਂ ਗੱਲਬਾਤ ਕਰਦੇ ਹਾਂ, ਨਾਲੋਂ ਨਾਲ ਸਾਡੇ ਨਾਲ ਇੱਕ ਨੌਜਵਾਨ ਵੀ ਮੌਜੂਦ ਹੈ। ਭਾਜੀ, ਕਿੱਦਾਂ ਦੇ ਹੋ? ਜਿੰਨਾ ਸਾਰਾ ਏਰੀਆ ਡੁੱਬਿਆ ਪਿਆ, ਤਬਾਹੀ ਤਬਾਹੀ ਹੈ, ਚਾਰ ਸਵੇਰੇ ਕੁਝ ਹੋਰ ਨਜ਼ਰ ਹੀ ਨਹੀਂ ਆ ਰਿਹਾ।
ਹਾਂਜੀ, ਪਾਣੀ ਤਾਂ ਬਹੁਤ ਆਇਆ ਜੀ।
ਹੂੰ
ਪਾਣੀ ਹੁਣ ਇੱਕ ਵਾਰੀ ਲੱਥ ਗਿਆ ਸੀ, ਫਿਰ ਚੜ ਗਿਆ ਮਗਰੋਂ ਪਾਣੀ, ਫਿਰ ਛੱਡਤਾ ਤੇ ਸਾਰਾ ਪਰਿਵਾਰ ਆਏ ਬੈਠੇ ਆ ਬੰਨ ਤੇ ਜੀ।
ਹੂੰ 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 ਹੂੰ
ਬੰਨ ਤੇ ਬੈਠੇ ਆ, ਉੱਤੋਂ ਬਾਰਿਸ਼ ਪਈ ਜਾਂਦੀ ਹੈ ਜੀ।
ਕੁਝ ਮਿਲਿਆ, ਕੁਝ ਖਾਣ ਨੂੰ, ਕੋਈ ਡੰਗਰਾਂ ਦੇ ਉਹਨਾਂ ਨੂੰ ਚਾਰ ਨੂੰ ਕੁਝ ਮਿਲਿਆ?
ਨਹੀਂ ਜੀ, ਚਾਰਨ ਨੂੰ ਮਾੜਾ ਮੋਟਾ ਦੇ ਜਾਂਦੇ ਆ, ਉਹ ਕੋਈ ਪਿੰਡ ਲੈ ਜਾਂਦੇ ਸਿੱਧੇ ਟਰਾਲੀਆਂ ਕਿਲਚੇ ਜੀ।
ਹੂੰ
ਇੱਥੇ ਬੰਨ ਤੇ ਕੋਈ ਦਿੰਦੇ ਨਹੀਂ।
ਹੂੰ
ਮੱਝਾਂ ਹੀ ਭੁੱਖੀਆਂ ਤੇ ਪਰਿਵਾਰ ਹੀ ਸਾਰਾ ਬੈਠਾ ਭੁੱਖਾ ਜੀ।
ਹੂੰ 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 ਮਾੜੇ ਹਾਲਾਤ।
ਹਾਂਜੀ, ਮਾੜੇ ਹਾਲਤ ਆ।
ਕੋਈ ਲੱਗਦਾ ਵੀ ਅੱਗੇ ਕੋਈ ਕਣਕ ਝੋਨਾ ਤਾਂ ਬਰਬਾਦ ਹੋ ਗਿਆ, ਲੱਗਦਾ ਵੀ ਕਣਕ ਕੁਣਕ ਜਿਹੜੀ ਬਚੇਗੀ ਮਾੜੀ ਮੋਟੀ, ਕਣਕ ਲਾਉਣ ਲਈ ਕੋਈ ਜਗ੍ਹਾ ਬਚੇਗੀ?
ਹਾਂਜੀ
ਕਿਉਂਕਿ ਇਹ ਵੱਤਰ ਹੀ ਨਹੀਂ ਆਉਣੀ ਮੈਨੂੰ ਲੱਗਦਾ, ਇਹ
ਹਾਂਜੀ, ਨਹੀਂ, ਮਿਹਨਤ ਹੀ ਨਹੀਂ ਹੈਗੀ, ਜਮਾਂ ਹੀ ਲੈ ਗਈ ਮਿਹਨਤ।
ਸਾਰਾ ਕੁਝ ਹੀ ਮਤਲਬ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤਾਂ ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਹਾਲਾਤ ਜਿਹੜੇ ਨੇ, ਇਹ ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ ਹਾਲਾਤ ਆ। ਤੁਸੀਂ ਦੇਖੋ ਕਿ ਪਾਣੀ ਕਿਸ ਤਰ੍ਹਾਂ ਘਰਾਂ ਦੇ ਵਿੱਚ ਦਾਖਲ ਹੋ ਰਿਹਾ, ਲੋਕ ਜਿਹੜੇ ਨੇ ਉਹ ਡਾਢੇ ਪਰੇਸ਼ਾਨ ਹੋਏ ਪਏ ਨੇ। ਤਾਂ ਸਾਡੇ ਨਾਲ ਇੱਕ ਇਹ ਨਾ ਘਰਾਂ ਦੇ ਉੱਪਰ ਵਿਚਾਰਾ ਬਜ਼ੁਰਗ ਬੈਠਾ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ। ਤਾਂ ਦੇਖ ਸਕਦੇ ਹੋ ਕਿ ਇਹ ਬੰਨ ਆ ਜਿਹੜਾ, ਇਹ ਪਾਕਨ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਇਹ ਬੰਨ ਬਣਿਆ ਹੈਗਾ। ਤਾਂ ਇਸ ਜਿਹੜਾ ਇੱਧਰ ਸੱਜੇ ਪਾਸੇ ਇਹ ਮਾਰ ਕੀਤੀ ਹੋਈ ਹੈ ਦਰਿਆ ਨੇ ਤੇ ਖੱਬੇ ਪਾਸੇ ਬੇਸ਼ੱਕ ਚਲੋ ਸੋਕਾ ਦਾ ਹੈਗਾ, ਪਰ ਇੱਧਰ ਤੁਸੀਂ ਦੇਖੋ ਇਹ ਜਿਹੜਾ ਤਬਾਹੀ ਦਾ ਮੰਜ਼ਰ, ਖੌਫਨਾਕ ਤਸਵੀਰਾਂ, ਦਰਦ ਭਰੀਆਂ ਲੋਕਾਂ ਦੀਆਂ ਆਵਾਜ਼ਾਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਦੁਖੀ ਹੋਏ ਪਏ ਨੇ ਸਾਰੇ ਇਸ ਏਰੀਏ ਤੋਂ। ਤਾਂ ਸਾਡੇ ਨਾਲ ਇੱਕ ਭਾਈ ਸਾਹਿਬ ਮਿਲਦੇ। ਭਾਜੀ, ਕਿੱਦਾਂ ਕਿੰਨਾ ਕੋਈ ਇਸ ਏਰੀਏ ਦੇ ਵਿੱਚ ਨੁਕਸਾਨ ਹੋ ਗਿਆ ਜੀ?
ਇਹ ਦੇਖ ਲਓ, ਨੁਕਸਾਨ ਤਾਂ ਬਹੁਤ ਹੋਇਆ ਪਿਆ ਜੀ।
ਹੂੰ
ਨਾ ਤਾਂ ਕੋਈ ਪੱਠੇ ਬਚੇ ਆ, ਨਾ ਕੋਈ ਡੰਗਰਾਂ ਦਾ ਚਾਰਾ ਹੀ ਬਚਿਆ।
ਹੂੰ ਹੂੰ
ਜਾਂ ਵੇਖੋ ਡੰਗਰ ਬੰਨ ਤੇ ਬੰਨੀ ਬੈਠੇ, ਮਾੜਾ ਮੋਟਾ ਜੇ ਕੋਈ ਮਿਲ ਜਾਂਦਾ ਤੇ ਪਾ ਲਈ ਤੇ ਨਹੀਂ ਤਾਂ ਬੈਠੇ ਜੀ।
ਹੂੰ ਹੂੰ ਘਰਾਂ 'ਚ ਪਾਣੀ ਵੜ ਗਿਆ?
ਹਾਂਜੀ, ਘਰਾਂ 'ਚ ਪਾਣੀ ਵੜ ਗਿਆ ਜੀ।
ਹੂੰ ਰਾਤ ਫਿਰ ਇਵੇਂ ਇੱਥੇ ਇਸੇ ਬੰਨ ਤੇ ਕੱਢੀ ਸਰ?
ਹਾਂਜੀ, ਰਾਤ ਬੰਨ ਤੇ ਕੱਢ ਲਈ ਦੀ। ਕਈ ਵਾਰ ਡਰਦੇ ਹੁਣ ਘਰਾਂ ਨੂੰ ਵੜਨ ਨੂੰ ਤਾਂ ਜੀ ਕਰਦਾ ਸੀ ਆਨੇ ਵੀ ਇੱਕ ਉੱਤੋਂ ਬਾਰਿਸ਼ ਵਾਲਾ ਖੜਾ ਨਹੀਂ ਛੱਡ ਦੋ, ਹੁਣ ਰਾਤ ਨੂੰ ਕਮਰੇ ਕੁਮਰੇ ਕੇ ਡੇਗ ਪੈਣ।
ਹੂੰ
ਜੇ ਕਮਰੇ ਡੇਗ ਗਿਆ ਕੰਮ ਉਦੋਂ ਜ਼ਿਆਦਾ ਖਰਾਬ ਜੀ।
ਹੂੰ
ਚਾਰ ਚੁਫੇਰੇ ਪਾਣੀ, ਇੱਕ ਬਾਰਿਸ਼ ਨਹੀਂ ਖਹਿੜਾ ਛੱਡਦੀ, ਔਖਾ ਹੀ ਹੈ ਜੀ।
ਹੂੰ ਔਖਾ ਹੀ ਹੈ।
ਹਾਂਜੀ, ਤੇ ਇਹੀ ਚ ਨੁਕਸਾਨ ਤਾਂ ਹੋ ਗਿਆ ਜੀ।
ਤੇਈ ਦੇ ਵਿੱਚ ਵੀ ਇਦਾਂ ਨੁਕਸਾਨ ਹੋਇਆ ਸੀ।
ਇੱਕ ਤਾਂ ਜਿਹੜਾ ਨੁਕਸਾਨ ਹੋਏ ਪਏ ਨੇ, ਇਹ ਹੁਣ ਨੁਕਸਾਨ ਮੰਨ ਕੇ ਚੱਲ ਜੇ ਰੱਬੀ ਸਰਕਾਰ ਡੋਬਾ ਦਿੰਦੀ, ਇਹ ਸਰਕਾਰ ਡੋਬਾ ਦੇਗੀ ਸਾਨੂੰ।
ਹੂੰ ਹੂੰ ਹੂੰ
ਤਾਂ ਪਿਛਲੀ ਵਾਰੀ, ਮੈਨੂੰ ਤਾਂ ਪਿਛਲੀ ਵਾਰੀ ਵੀ ਨਹੀਂ ਚੱਜ ਨਾਲ ਮਿਲਿਆ।
ਹੂੰ
ਪਟਵਾਰੀ ਕਹਿੰਦੇ ਉਧਰ ਚਲੇ ਜਾਓ, ਕੋਈ ਉਧਰ ਕਹੇ ਤਾਂ ਚਲੇ ਜਾਓ, ਕੋਈ ਉਧਰ ਕਹੇ ਤਾਂ ਚਲੇ।
ਤਾਂ ਪਟਵਾਰੀ ਵੀ ਗੱਲ ਨਹੀਂ ਸੁਣਦੇ ਉਦੋਂ।
ਉਦੋਂ ਗੱਲ ਸੁਣਦੇ ਨੇ ਆ ਜਿਹੜੇ ਪਿਛਲੇ ਜਿਹੜੇ ਨਹੀਂ ਡੋਬੇ ਹੋਏ, ਇਹਨਾਂ ਇਹਨਾਂ ਹੀ ਲੈਣੇ ਡੋਬੇ ਜੀ, ਸਾਡੇ ਵਰਗਿਆਂ ਤੱਕ ਤਾਂ ਪਹੁੰਚਣੇ ਨਹੀਂ ਜੀ।
ਹੂੰ ਹੂੰ ਜਿਹੜੇ
ਹਾਂਜੀ, ਇਹ ਤਾਂ ਸਰਕਾਰ ਅੱਗੇ ਅਸੀਂ ਤਾਂ ਇਹ ਬੇਨਤੀ ਕਰ, ਜੇ ਕੋਈ ਸਾਡੀ ਸੁਣਦਾ ਨਾ ਵੀ ਸਿੱਧੇ ਜਿਹੜਾ ਡੋਬਾ ਪੈਣਾ ਸਾਡੇ ਖਾਤਿਆਂ 'ਚ ਸਿੱਧੇ ਪੈਣ, ਜੇ ਕੁਝ ਦੇ ਸਕਦਾ ਕੋਈ ਤਾਂ, ਜੇ ਨਹੀਂ ਦੇ ਸਕਦੇ ਜੀ ਕਹਣੋ ਨਾ ਹੀ ਦੇਣ।
ਹਾਂ
ਜਿਹੜੇ ਜਿਹੜੇ ਬਿਨਾਂ ਫਾਲਤੂ ਖਾਂਦੇ ਨੇ ਉਹਦਾ ਨਾ ਦੁੱਖ ਹੋਏਗਾ।
ਹੂੰ ਤਾਂ ਬਿਲਕੁਲ ਜਿਹੜੀਆਂ ਗਰਦੌਰੀਆਂ ਹੁੰਦੀਆਂ ਨੇ ਉਹ ਇਹਨਾਂ ਲੋਕਾਂ ਦੀਆਂ ਨਹੀਂ ਹੁੰਦੀਆਂ ਜਿਹੜੇ ਡੋਬੇ ਦੇ ਮਾਰੇ ਹੁੰਦੇ ਆ।
ਹਾਂਜੀ।
ਤਾਂ ਉਹ ਲੋਕ ਮੁਆਵਜ਼ਾ ਲੈ ਜਾਂਦੇ ਆ ਜਿਹੜਿਆਂ ਦੇ ਚੰਗੇ ਭਲੇ ਹੁੰਦੇ ਆ, ਨਾ ਕੋਈ ਉਹਨਾਂ ਦਾ ਡੋਬਾ ਹੁੰਦਾ, ਨਾ ਕੋਈ ਨੁਕਸਾਨ ਹੁੰਦਾ। ਇਹੀ ਲੋਕ ਕੁਰਲਾ ਰਹੇ ਨੇ। ਚਲੋ ਕੁਦਰਤੀ ਆਫਤ ਆ ਗਈ, ਕੁਦਰਤੀ ਆਫਤ ਨੂੰ ਕੋਈ ਨਹੀਂ ਰੋਕ ਸਕਦਾ। ਕੁਦਰਤੀ ਆਫਤ ਤੇ ਝੱਲਦੇ ਪਏ ਨੇ। ਮਾਰ ਇਹਨਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਪਈ ਸੀ, ਮਾਰ ਹੁਣ ਵੀ ਪੈ ਰਹੀ ਹੈ। ਪਰ ਰੰਜ ਇਹੀ ਹੈ ਸਰਕਾਰ ਤੱਕ ਕਿ ਜਦੋਂ ਗਰਦੌਰੀਆਂ ਹੁੰਦੀਆਂ ਨੇ, ਜਦੋਂ ਮੁਆਵਜ਼ਾ ਲੈਣ ਦਾ ਮੌਕਾ ਆਉਂਦਾ ਤਾਂ ਉਹ ਗਰਦੌਰੀਆਂ ਕਿਸੇ ਹੋਰ ਦੀਆਂ ਹੁੰਦੀਆਂ, ਉਹ ਮੁਆਵਜ਼ਾ ਕਿਸੇ ਹੋਰ ਦਾ ਹੁੰਦਾ। ਪਟਵਾਰੀ ਹੇਰਾ ਫੇਰੀਆਂ ਕਰਕੇ ਆਪਦੇ ਚਹੇਤਿਆਂ ਨੂੰ ਜਾਂ ਸਰਪੰਚ ਹੁੰਦੇ ਉਹ ਆਪਦੇ ਇਲਾਕੇ ਦੇ ਜਿਹੜੇ ਉਹਨਾਂ ਦੇ ਨਾਲ ਨਜ਼ਦੀਕੀ ਲੋਕ ਹੁੰਦੇ ਉਹਨਾਂ ਨੂੰ ਦਵਾ ਦਿੰਦੇ ਆ। ਤਾਂ ਲੋੜ ਹੈ ਪੰਜਾਬ ਸਰਕਾਰ ਨੂੰ, ਜਿਸ ਤਰ੍ਹਾਂ ਇਸ ਭਾਈ ਸਾਹਿਬ ਨੇ ਗੱਲ ਕੀਤੀ ਆ ਕਿ ਜੇ ਗਰਦੌਰੀਆਂ ਕਰਾਉਣੀਆਂ, ਜੇ ਮੁਆਵਜ਼ਾ ਕਰਾਉਣਾ ਤੇ ਜੇ ਮੁਆਵਜ਼ਾ ਦੇਣਾ ਤਾਂ ਉਹ ਇਹਨਾਂ ਦੇ ਖਾਤਿਆਂ ਦੇ ਵਿੱਚ ਆਵੇ, ਤਾਂ ਜੋ ਜੇ ਮਾੜਾ ਮੋਟਾ ਕੁਝ ਬਚਿਆ ਉਹਨੂੰ ਨਾਲ ਲੈ ਕੇ ਮੁਆਵਜ਼ਾ ਜਿਹੜਾ ਕੋਈ ਚੰਦ ਪੈਸੇ ਮਿਲਣਗੇ ਉਹਨੂੰ ਨਾਲ ਲੈ ਕੇ ਆਪਦੀ ਨਵੀਂ ਫਸਲ ਖੜੀ ਕਰਨਗੇ ਤੇ ਆਪਦਾ ਪਾਲਣ ਪੋਸ਼ਣ ਉਹ ਕਰਨਗੇ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਕੀਆ ਸਿੰਘ, Rozana Spokesman, ਫਿਰੋਜ਼ਪੁਰ।